ਸੋ ਬਿਲਕੁਲ ਤਸਵੀਰਾਂ ਨੇ ਤੁਹਾਨੂੰ ਸਾਂਝੀਆਂ ਕਰ ਰਹੇ ਜਲੰਧਰ ਦੇ ਬੱਸ ਸਟੈਂਡ ਤੇ ਰਾਮ ਵੈਸ਼ਨੋ ਢਾਬਾ, ਜਿੱਥੇ ਕਿ ਕੁਝ ਵਿਅਕਤੀਆਂ ਵੱਲੋਂ ਇੱਥੇ ਆ ਕੇ ਜਿਹੜਾ ਕਿ ਤੋੜਫੋੜ ਕੀਤੀ ਗਈ ਹੈ।
ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਜਲੰਧਰ ਦੇ ਬੱਸ ਸਟੈਂਡ ਦੀਆਂ ਜਿਹੜੀਆਂ ਸਾਂਝੀਆਂ ਕਰ ਰਹੇ, ਦੇਖ ਸਕਦੇ ਹੋ ਕਿ ਜਿਹੜਾ ਜਲੰਧਰ ਦੇ ਉੱਪਰ ਜਿਹੜਾ ਬੱਸ ਸਟੈਂਡ ਦੇ ਢਾਬਾ ਉੱਤੇ ਹਮਲਾ ਹੋਇਆ ਔਰ ਸਾਰਾ ਹੀ ਸਮਾਨ ਦੇਖ ਸਕਦੇ ਹੋ ਤੋੜ ਭੰਨ ਕਰਕੇ ਜਿਹੜਾ ਦੇਖੋ ਸਮਾਨ ਡਿੱਗਾ ਹੋਇਆ ਔਰ ਦੱਸਿਆ ਜਾ ਰਿਹਾ ਕਿ ਵਿਅਕਤੀ ਇੱਥੇ ਰੋਟੀ ਖਾਣ ਆਏ ਤਾਂ ਉਹਨਾਂ ਵੱਲੋਂ ਜਿਹੜੀ ਇੱਥੇ ਹੈ ਤੋੜ ਭੰਨ ਕੀਤੀ ਗਈ ਔਰ ਸਾਰਾ ਹੀ ਸਮਾਨ ਜਿਹੜਾ ਖਿਲਾਰ ਦਿੱਤਾ ਗਿਆ।
ਸੋ ਦੇਖ ਸਕਦੇ ਹੋ ਕਿ ਕੀ ਹਾਲਾਤ ਉੱਥੇ ਕੀਤੇ ਗਏ ਹੈ। ਸੋ ਜਿਹੜਾ ਸਮਾਨ ਦੇਖ ਸਕਦੇ ਹੋ ਕਿ ਜਿਹੜੀ ਇੱਥੇ ਸਬਜ਼ੀਆਂ ਸੀਗੀਆਂ ਸਾਰੀਆਂ ਤੇ ਖਲੇਰ ਦਿੱਤੀਆਂ ਗਈਆਂ ਔਰ ਸੋ ਕਾਫੀ ਜਿਹੜਾ ਕਿ ਤੁਸੀਂ ਤੁਹਾਨੂੰ ਦੱਸ ਦਈਏ ਕਿ ਕਾਫੀ ਤੋੜਫੋੜ ਜਿਹੜੀ ਇੱਥੇ ਹੋਈ ਹੈ। ਸੋ ਤਸਵੀਰਾਂ ਨਾਲ ਬਿਲਕੁਲ ਤੁਹਾਨੂੰ ਦਿਖਾ ਦਈਏ ਕਿ ਕਾਫੀ ਜਿਹੜੀ ਤੋੜਫੋੜ ਇੱਥੇ ਹੋਈ ਹੈ।
ਤਸਵੀਰਾਂ ਤੁਹਾਨੂੰ ਇਸ ਵੇਲੇ ਜਿਹੜੀਆਂ ਜਲੰਧਰ ਦੇ ਬੱਸ ਸਟੈਂਡ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਰਾਤ ਜਿਹੜਾ ਹਮਲਾ ਹੋਇਆ ਔਰ ਗੱਲਬਾਤ ਕਰਾਂਗੇ ਜਿਨ੍ਹਾਂ
ਸੋ ਜਿਹੜੇ ਮਾਲਕ ਹੈ ਢਾਬੇ ਦੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜਾ ਸਾਰਾ ਮਾਮਲਾ ਕੀ ਸੀਗਾ।
ਕਾਫੀ ਜਿਹੜਾ ਸਮਾਨ ਹੈ ਖਿਲਰਿਆ ਹੋਇਆ, ਕੱਚ ਜਿਹੜਾ ਡਿੱਗਾ ਹੋਇਆ।
ਬਲੱਡ।
ਕੀ ਹੋਇਆ ਕੀ ਸਰ, ਕੀ ਮਾਮਲਾ ਹੋਇਆ ਜੀ?
ਸਰ, ਹੁਣ ਮਾਮਲਾ ਨਾ ਘੰਟਾ ਡੇਢ ਘੰਟਾ ਪਹਿਲਾਂ ਨਾ ਮੇਰੇ ਦੂਸਰੇ ਢਾਬੇ ਦੇ ਉੱਤੇ ਹੋਇਆ ਸੀਗਾ ਤੇ ਉੱਥੇ ਉਹ ਬੰਦਾ ਮਾਫੀ ਮੰਗ ਕੇ ਚਲਾ ਗਿਆ ਸਾਡੇ ਕੋਲ।
ਬੱਸ ਸਟੈਂਡ ਦੇ ਅੰਦਰ ਹੀ?
ਨਹੀਂ, ਬਾਹਰ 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 ਪੱਲੀ ਸਾਡਾ ਮੇਰੇ ਦੋਨੇ ਪਾਸੇ ਵੈਸ਼ਨੋ ਢਾਬਾ।
ਬੱਸ ਸਟੈਂਡ ਬਾਹਰ ਦੂਜੇ ਢਾਬੇ, ਅੱਛਾ ਜੀ ਜੀ,
ਅਸੀਂ ਸ਼ਰਾਬ ਨਹੀਂ ਪੀਣ ਦਿੰਦੇ। ਉਹ ਧੱਕੇ ਨਾਲ ਸਾਡੇ ਟੇਬਲ ਦੇ ਉੱਤੇ ਰੱਖ ਕੇ ਸ਼ਰਾਬ ਪੀਣ ਲੱਗਾ ਤੇ ਮੇਰੇ ਬੇਟੇ, ਛੋਟੇ ਬੇਟੇ ਨੇ ਮਨਾ ਕੀਤਾ।
ਸ਼ਰਾਬ ਕਿੱਥੇ ਪੀਣ ਲੱਗਾ ਸੀਗਾ ਜੀ?
ਮੇਰੇ ਕਾਊਂਟਰ ਤੇ ਰੱਖ ਕੇ।
ਅੱਛਾ, ਇੱਥੇ ਕਾਊਂਟਰ ਦੇ ਬਾਹਰ?
ਦੂਸਰੇ, ਹਾਂਜੀ।
ਜਿਹੜਾ ਦੂਜੇ ਢਾਬੇ ਤੇ
ਅੱਛਾ, ਦੂਜੇ ਢਾਬੇ ਤੇ ਪੀਣ ਲੱਗਾ ਸੀਗਾ ਸ਼ਰਾਬ।
ਹਾਂ, ਉਹ ਅਸੀਂ ਉਹਨੇ ਮਨਾ ਕੀਤਾ ਤੇ ਉਹਦੇ ਹੱਥੋਂ ਪਾਈ ਪੈ ਗਿਆ ਤੇ ਉਹਦੇ ਦੋ ਤਿੰਨ ਸਾਥੀ ਹੋਰ ਆ ਗਏ। ਉਹ ਜਦੋਂ ਇੱਧਰੋਂ ਅਸੀਂ ਗਏ ਆ ਤੇ ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਉਹ ਵੀ ਪਹੁੰਚ ਗਏ ਆ ਤੇ ਉਹਨੂੰ ਉੱਥੇ ਲੈ ਕੇ ਆ ਗਏ ਚੌਂਕੀ। ਉਹ ਮਾਫੀ ਮੂਫੀ ਮੰਗ ਕੇ, ਉਹਦਾ ਬੱਚਾ ਸੀਗਾ ਨਾਲ, ਸਾਲਾ ਸੀਗਾ ਤੇ ਉਹਦੀ ਵਾਈਫ ਸੀਗੀ, ਉਹ ਮਾਫੀ ਮੰਗ ਕੇ ਚਲੇ ਗਏ। ਜਿਹੜੇ ਉਹਦੇ ਨਾਲ ਦੇ ਸਾਥੀ ਸੀਗੇ, ਮਸਮ ਡਰਾਈਵਰ ਕਨੈਕਟਰ, ਉਹ ਮੈਨੂੰ ਨਾ ਧਮਕੀਆਂ ਦੇਣ ਲੱਗ ਪਏ। ਹੁਣ ਉਹ ਹੋਣਗੇ ਜਾਂ ਮੇਰੀ ਕੋਈ ਪੁਰਾਣੀ ਰੰਜਿਸ਼ ਹੋਏਗੀ। ਇੱਕ ਸ਼੍ਰੇਸ਼ ਮੋਹਨ ਟਾਂਗਰੀ ਹੈਗਾ ਵਾ, ਜਿਨ੍ਹਾਂ ਨਾਲ ਮੇਰਾ ਪ੍ਰਾਪਰਟੀ ਦਾ ਚੱਲ, ਉਹਦੇ ਵੱਲੋਂ ਹੋਏਗਾ। ਹੁਣ ਮੈਂ ਇਹ ਤਫਤੀਸ਼ ਤੇ ਹੀ ਪਤਾ ਲੱਗੇਗਾ।
ਨਹੀਂ, ਤੁਹਾਨੂੰ ਕੀ ਲੱਗਦਾ ਤੁਹਾਡਾ ਝ- ਮਤਲਬ ਝਗੜਾ ਕਿ- ਹਮਲਾ ਕਿਹਨੇ ਕੀਤਾ ਜੀ ਇੱਥੇ?
ਇਹ ਮੇਰੇ ਕੋਲ ਸਾਰਾ ਕੁਝ ਸੀਸੀਟੀਵੀ ਤੇ ਹੈਗਾ ਹੈ ਜੀ।
ਨਹੀਂ, ਤੁਸੀਂ ਕਿਸੇ ਦੇ ਇਲਜ਼ਾਮ ਲਾ ਰਹੇ, ਕੋਈ ਐਵੀਡੈਂਸ ਹੈ ਆਪਣੇ ਕੋਲ?
ਮੈਂ ਜਾਂ ਐਵੀਡੈਂਸ ਮੈਂ ਤੁਹਾਨੂੰ ਇਹੀ ਦੱਸ ਰਿਹਾ, ਮੇਰਾ ਪੁਰਾਣਾ ਝਗੜਾ ਚੱਲਦਾ ਸ਼੍ਰੇਸ਼ ਮੋਹਨ ਟਾਂਗਰੀ ਨਾਲ। ਦੂਸਰਾ ਜਿਹੜਾ ਨਿਊ ਹੋਇਆ ਆ, ਉਹਦੇ ਡਰਾਈਵਰ।
ਅੱਛਾ, ਉਹ ਵੀ ਉਹਨਾਂ ਦੇ ਬੰਦੇ ਹੀ ਹੈ?
ਨਹੀਂ, ਉਹਨਾਂ ਦੇ ਬੰਦੇ ਨਹੀਂ, ਸ਼੍ਰੇਸ਼ ਮੋਹਨ ਟਾਂਗਰੀ ਜਿਹੜਾ ਅੱਜ ਜਿਹੜਾ ਝਗੜਾ ਹੋਇਆ,
ਉਹ ਜਿਹੜਾ ਅੱਜ ਝ- ਝਗੜਾ ਹੋਇਆ ਉਹ ਹੈ ਬੰਦੇ
ਹੂੰ।
ਠੀਕ ਹੈ ਨਾ ਜੀ? ਤਾਂ ਹੁਣ ਇਹ ਪੁਲਿਸ ਤਫਤੀਸ਼ ਤੇ ਹੀ ਪਤਾ ਲੱਗੇਗਾ ਕੀ ਹੈ ਉਹਨਾਂ ਦੀ ਫੋਟੋ।
ਤੇ ਰਾਜੀਨਾਮਾ ਤੁਹਾਡਾ ਉਹ ਉਹ ਥਾਣੇ ਹੋਇਆ ਸੀਗਾ ਅੱਜ?
ਥਾਣੇ ਹੋਇਆ। ਉਹਦੇ ਨਾਲ ਛੋਟਾ ਬੱਚਾ ਸੀਗਾ ਦੋ ਸਾਲ ਦਾ। ਉਹਦੀ ਜਨਾਨੀ ਮਾਫੀ ਮੰਗਣ ਲੱਗ ਪਈ ਤੇ ਉਹ ਵੀ ਮੰਗਣ ਲੱਗ ਪਿਆ ਕਿ ਸਾਡੇ ਕੋਲੋਂ ਗਲਤੀ ਹੋਈ ਹੈ, ਸ਼ਰਾਬ ਨਹੀਂ ਪੀਣੀ ਚਾਹੀਦੀ ਸਾਡੇ ਕੋਲ ਵੈਸ਼ਨੋ ਢਾਬੇ ਦੇ ਉੱਤੇ।
ਹੂੰ।
ਤੇ ਉਹ ਚਲੇ ਗਏ।
ਜੀ।
ਜਿਹੜੇ ਉਹਦੇ ਨਾਲ ਸਾਥੀ ਸੀਗੇ, ਉਹ ਭੱਜ ਗਏ ਸੀਗੇ ਪਹਿਲਾਂ ਮੇਰੇ ਬੱਚਿਆਂ ਦੇ ਸੱਟਾਂ ਸੁੱਟਾਂ ਮਾਰ ਕੇ।
ਜੀ।
ਉਹ ਚੌਂਕੀ ਆਏ ਜੀ, ਕਹਿੰਦੇ ਜੀ ਸਾਡੇ ਵੀ ਸੱਟਾਂ ਵੱਜੀਆਂ ਵਾ।
ਹੂੰ।
ਉਹ ਬੰਦੇ ਧਮਕੀ ਦੇਣ ਲੱਗ ਪਏ। ਮੈਂ ਇਹਨਾਂ ਨੂੰ ਕਿਹਾ ਵੀ ਹੈ ਕਿ ਇਹਨਾਂ ਦਾ ਮੁਲਾਹਜ਼ਾ ਕਰਾ ਲਓ। ਇਹਨਾਂ ਨੇ ਮੁਲਾਹਜ਼ਾ ਨਹੀਂ ਕਰਾਇਆ ਉਹਨਾਂ ਦਾ। ਕਹਿੰਦੇ ਜੀ ਅਸੀਂ ਇਹਨਾਂ ਨੂੰ ਸਵੇਰ ਦਾ ਟਾਈਮ ਦੇ ਦਿੱਤਾ ਹੈ।
ਹੂੰ।
ਉਹਦੇ ਤੋਂ ਪੰਦਰਾਂ ਮਿੰਟ ਬਾਅਦ ਹੀ ਮੈਂ ਚੌਂਕੀ ਆਇਆ। ਪੰਦਰਾਂ ਮਿੰਟ, ਦਸ ਪੰਦਰਾਂ ਮਿੰਟ ਹੀ ਹੋਏ ਹੋਣੇ।
ਜਦੋਂ ਇਹ ਹਮਲਾ ਹੋਇਆ ਤੁਸੀਂ ਇੱਥੇ ਮੌਕੇ ਸੀਗੇ ਉਦੋਂ?
ਮੈਂ ਇੱਧਰ ਮੇਰੇ ਪਾਸੇ ਕੰਮ ਚੱਲਦਾ ਪਿਆ ਜੀ, ਮੈਂ ਉੱਧਰ ਸੀਗਾ।
ਜਦੋਂ ਹਮਲਾ ਹੋਇਆ ਸਾਰਾ?
ਹਾਂਜੀ ਹਾਂਜੀ।
ਤੇ ਜਿਹੜੇ ਤੁਹਾਡੇ ਇੱਥੇ ਲੜਕੇ ਸੀ, ਉਹਨਾਂ ਵੱਲੋਂ ਕੀ ਕਿਹਾ ਗਿਆ? ਕਿ- ਕਿੰਨੇ ਕੁ ਬੰਦੇ ਆਏ ਆ?
ਮੇਰਾ ਭਤੀਜਾ ਸਾਰਾ ਕੁਝ ਤੁਹਾਡੇ ਕੋਲ ਸੀਸੀਟੀਵੀ ਤੇ ਆ ਜਾਣਾ।
ਨਹੀਂ ਨਹੀਂ ਕਿੰਨੇ ਕੁ ਬੰਦੇ ਆਏ ਹੋ?
ਸੀਸੀਟੀਵੀ ਹੈਗੀ ਹੈ?
ਦਸ ਪੰਦਰਾਂ ਜਣੇ ਸੀਗੇ ਉਧਰ, ਤਿੰਨ ਚਾਰ ਚਾਰ ਮੋਟਰਸਾਈਕਲ ਪੰਜ ਕਢਾਰੇ ਆ ਉਹਨਾਂ ਨੇ,
ਪੱਚੀ ਤੀਹ ਬੰਦੇ ਸੀਸੀਟੀਵੀ ਦਿਖਾ ਸਕਦੇ ਸੀਸੀਟੀਵੀ?
ਹੂੰ
ਚਾਰ ਪੰਜ ਮੋਟਰਸਾਈਕਲ ਉਧਰ ਖਿਲਾਰੇ ਆ, ਆਂਦੇ ਹੀ ਦਾਤਰ ਦੂਤਰ ਮਾਰ ਕੇ ਦੋ ਤਿੰਨ ਮਿੰਟ 'ਚ ਹੀ ਨਿਕਲ ਗਏ।
ਬਿਲਕੁਲ ਜੀ, ਦੇਰ ਰਾਤ ਤਸਵੀਰਾਂ ਤੁਹਾਨੂੰ ਜਲੰਧਰ ਦੇ ਬੱਸ ਸਟੈਂਡ ਦੀਆਂ ਜਿਹੜੀਆਂ ਸਾਂਝੇ ਕਰ ਰਿਹਾ, ਜਿੱਥੇ ਕਿ ਇੱਕ ਢਾਬੇ ਦੇ ਉੱਪਰ ਹਮਲਾ ਹੋਇਆ।
ਸੋ ਬਿਲਕੁਲ ਆ ਜਿਹੜੀ ਮੌਕੇ ਸੀਸੀਟੀਵੀ ਜਿਹੜੀ ਇੱਥੇ ਮੌਕੇ ਤੇ ਮੌਜੂਦ ਆ, ਦੱਸਿਆ ਰਹਾ ਕਿ ਦਿਖਾਓ ਜੀ।
ਦੇਖੋ, ਸਮਾਨ ਸਾਰਾ ਜਿਹੜਾ ਇਹਨਾਂ ਦਾ ਖਿਲਰਿਆ ਹੋਇਆ।
ਆ ਇੱਕ ਬੰਦਾ ਕਹਿੰਦਾ ਮੋਗਾ ਕਾਊਂਟਰ 'ਚ ਉਹਨੇ ਬੱਸ ਲਾਈ ਹੈ, ਦੌੜ ਕੇ ਇੱਧਰ ਭਜਾਈ ਸੀ। ਇਹ ਮੋਗਾ ਕਾਊਂਟਰ 'ਚ ਉਹਨਾਂ ਨੇ ਬੱਸ ਦੌੜਾ ਕੇ ਇੱਧਰ ਪਿੱਛੇ ਲੈ ਕੇ ਆਇਆ ਸੀ। ਉਸ ਤੋਂ ਬਾਅਦ ਫਿਰ ਦੌੜਾ ਕੇ ਉੱਧਰ ਮੋਗਾ ਕਾਊਂਟਰ 'ਚ ਬੱਸ ਲੱਗੀ ਹੈ, ਉਹਨਾਂ ਨੇ ਭੇਜਿਆ।
ਕੋਈ ਨਹੀਂ, ਰੁਕ ਬੇਟਾ, क्या हो गया?
ਕਿੱਥੇ ਲੱਗੀ?
ਤੇ ਇਹ ਬੰਦੇ ਭਾਜੀ ਆਏ ਇੱਥੇ ਕਿੱਦਾਂ ਆਏ ਸੀਗੇ? ਮੋਟਰਸਾਈਕਲਾਂ ਤੇ ਇਹ ਕਿੱਦਾਂ ਆਏ ਇੱਥੇ ਪਹੁੰਚੇ ਕਿੱਦਾਂ?
ਭਾਈ ਮੋਟਰਸਾਈਕਲਾਂ ਤੇ ਅੱਧੇ
ਉੱਥੇ ਮੋਟਰਸਾਈਕਲ ਖਿਲਾਰੇ ਜੀ ਸਾਰੇ ਨੇ ਪੁਲ ਥੱਲੇ,
ਹਾਂਜੀ,
ਪੁਲ ਥੱਲੇ।
ਪੁਲ ਥੱਲੇ ਮੋਟਰਸਾਈਕਲ ਖਿਲਾਰੇ।
ਅੱਛਾ, ਪੁਲ ਥੱਲੇ ਮੋਟਰਸਾਈਕਲ ਲਗਾ ਕੇ ਪੈਦਲ ਚੱਲ ਕੇ ਆਏ ਇੱਥੇ।
ਹਾਂ, ਇੱਥੋਂ ਭੱਜ ਕੇ ਹੀ ਆਏ ਜੀ, ਦੋ ਚਾਰ ਦੋ ਤਿੰਨ ਮਿੰਟ ਹੀ ਲਾਏ ਉਹਨਾਂ ਨੇ।
ਬਸ ਸੀਸੀਟੀਵੀ ਜਦੋਂ ਨਜ਼ਰ ਆ ਰਿਹਾ ਕਿ ਬਿਲਕੁਲ ਸਾਰੇ ਕੋਲ ਤੇਜ਼ ਹਥਿਆਰ ਵੀ ਸੀਗੇ ਔਰ ਆਂਦੇ ਉਹਨਾਂ ਨੇ ਵਾਰ ਵੀ ਇੱਥੇ ਸਾਰੇ ਕੀਤੇ ਆ।
ਹਾਂ ਹਾਂਜੀ ਹਾਂਜੀ, ਸਾਰੇ ਕੀਤੇ। ਮੇਰੇ ਇੱਥੇ ਮੇਰਾ ਭਤੀਜਾ ਬੈਠਾ ਹੋਇਆ ਸੀ, ਦੌੜ ਕੇ ਉੱਧਰ ਗਿਆ, ਉਹਨੇ ਉੱਥੇ ਮੰਦਰ 'ਚ ਮਾਰੀ ਹੈ ਇੱਕ ਵੱਛੀ।
ਹੂੰ
ਠੀਕ ਹੈ ਜੀ, ਇੱਥੇ ਗਾਹਕ ਬੈਠੇ ਹੋਏ, ਗਾਹਕਾਂ ਦੇ ਕੀਤਾ ਆ, ਉਧਰ ਮੇਰੇ ਆਪਣਾ ਸ਼ੈਫ ਦੇ ਤੇ ਤੰਦੂਰੀਏ ਤੇ ਕੀਤਾ ਜੀ।
ਤੇ ਜਿੱਦਾਂ ਇੰਨੇ ਬੰਦਿਆਂ ਨੇ ਹਮਲਾ ਕੀਤਾ, ਕੋਈ ਇੰਜਰਡ ਵੀ ਹੋਇਆ ਇੱਥੇ?
ਮੇਰਾ ਭਤੀਜਾ ਬਹੁਤ ਸੀਰੀਅਸ ਇੰਜਰ ਹੋਇਆ ਆ, ਦੇਖੋ ਬਲੱਡ ਕਿੱਦਾਂ ਖਿਲ ਰਿਹਾ ਹੋਇਆ, ਉਹਨੂੰ ਸਿਵਲ ਹਸਪੀਟਲ ਅਸੀਂ ਐਡਮਿਟ ਕਰਵਾਇਆ ਹੋਇਆ।
ਅੱਛਾ, ਐਡਮਿਟ ਕਰਵਾਇਆ ਉਹਨੂੰ।
ਹਾਂਜੀ ਹਾਂਜੀ, ਉਹਦੀ ਸੋਲਾਂ ਸਾਲ ਉਮਰ ਆ ਜੀ।
ਕਿੰਨੀ ਕੁ ਏਜ ਹੈ ਜੀ ਉਹਦੀ? ਤੇ ਇੱਥੇ ਢਾਬੇ ਤੇ ਬੈਠਦਾ ਉਹ?
ਢਾਬੇ ਤੇ ਬੈਠਦਾ ਨਹੀਂ, ਉਹ ਉਦਾਂ ਆਇਆ ਹੋਇਆ ਸੀ, ਵੈਸੇ ਆਇਆ ਹੋਇਆ ਸੀ ਬੱਚਾ।
ਬਸ ਵੈਸੇ ਜਦੋਂ ਆਉਂਦਾ, ਜਦੋਂ ਬੱਚ- ਬੱਚਾ ਆ ਜਾਂਦਾ
ਹੂੰ। ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੀ ਕੀ ਨੀਅਤ ਸੀ ਇੱਥੇ ਆਉਣ ਦੀ ਜਾਂ ਦੁਬਾਰਾ?
ਬਿਲਕੁਲ ਮਾਰਨ ਦੀ ਜੀ, ਸਾਨੂੰ ਤਾਂ
ਕਿਉਂਕਿ ਇੱਕ ਰਾਜੀਨਾਮਾ ਹੋ ਗਿਆ, ਤੁਸੀਂ ਕਹਿੰਦੇ ਮੇਰਾ ਨਿਬੜ ਗਿਆ ਉਹਨਾਂ ਨਾਲ।
ਕਿਉਂਕਿ ਬਿਲਕੁਲ ਤੇਜ਼ਧਾਰ ਹਥਿਆਰਾਂ ਨਾਲ ਜਿਹੜਾ ਕਿ ਹਮਲਾ ਕੀਤਾ ਗਿਆ ਇੱਥੇ ਸਰੇਆਮ।
ਬਿਲਕੁਲ ਨਿਬੜ ਗਿਆ ਜੀ। ਇਹ ਤੇ ਹੁਣ ਪੁਲਿਸ ਤਫਤੀਸ਼ ਤੇ ਹੀ ਪਤਾ ਲੱਗੇਗਾ ਕਿਹੜਾ ਬੰਦਾ।
ਅਗਰ ਜੇ ਉਹੀ ਬੰਦੇ ਨਿਕਲਦੇ, ਤੁਹਾਨੂੰ ਲੱਗਦਾ ਕਿਤੇ ਖੋਫ ਜਿਹੜਾ ਪੁਲਿਸ ਦਾ ਵੀ ਖਤਮ ਹੋ ਗਿਆ ਕਿ ਰਾਜੀਨਾਮਾ ਹੋ ਗਿਆ?
ਬਿਲਕੁਲ ਹੈ ਜੀ, ਮੈਂ ਹੁਣ ਪੁਲਿਸ ਨੂੰ ਕਿੰਨਾ ਚਿਰ ਦਾ ਫੋਨ ਕਰਦਾ, ਮੈਂ ਆਈ ਨਹੀਂ।
ਹੂੰ।
ਅਜੇ ਤੱਕ ਅੱਛਾ, ਹਮਲੇ ਤੋਂ ਬਾਅਦ ਪੁਲਿਸ ਇੱਥੇ ਪਹੁੰਚੀ ਨਹੀਂ?
ਹਾਂ ਨਾ, ਮੈਂ ਉਹ ਆਪਣਾ ਕੀ ਨਾਂ ਦਾ ਪੀਸੀਆਰ ਵਾਲਾ ਇਹ ਹੈ ਬਸ।
ਤੇ ਚੌਂਕੀ ਤਾਂ ਤੁਹਾਡੇ ਬਿਲਕੁਲ ਨਾਲ ਹੀ ਆ,
ਤੇ ਕੁਛ ਹੀ ਦੂਰੀ ਤੇ ਚੌਂਕੀ, ਬੈਕ ਸਾਈਡ ਤੇ ਚੌਂਕੀ ਤੁਹਾਡੇ।
ਮੈਂ ਸਾਹਿਬ ਨੂੰ ਫੋਨ ਕੀਤਾ ਹੋਇਆ, ਮੈਂ ਸਾਹਿਬ ਨੂੰ ਫੋਨ ਕੀਤਾ ਸਾਰਾ ਕੁਝ।
ਵੀਹ ਕਦਮਾਂ ਦਾ ਚੌਂਕੀ ਆ ਤੇ ਹੂੰ
ਉਹ ਕਹਿੰਦੇ ਆਪੀ ਸਵੇਰੇ ਕਰਾਂਗੇ, ਸਾਡੇ ਕੋਲ ਨਾਮ ਪਤੇ ਉਹਨਾਂ ਦੇ ਲਿਖੇ ਹੋਏ,
ਜੀ।
ਹੂੰ।
ਜਿਹੜੇ ਡਰਾਈਵਰ ਕੰਡਕਟਰ ਸਾਡੇ ਕੋਲ ਨਾਮ ਪਤੇ ਲਿਖੇ ਹੋਏ।
ਅੱਛਾ ਜੀ। ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਜਲੰਧਰ ਦਾ ਇਹ ਮਾਮਲਾ ਜਿਹੜਾ
ਸੋ ਬਿਲਕੁਲ ਜਿਹੜੇ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰੇ ਬਿਲਕੁਲ ਜਲੰਧਰ ਦੇ ਬੱਸ ਸਟੈਂਡ ਦੀਆਂ, ਤੁਹਾਨੂੰ ਦੱਸ ਦਈਏ ਕਿ ਢਾਬਾ ਜਿਹੜਾ, ਸੋ ਢਾਬੇ ਦੇ ਅੰਦਰ ਜਿਹੜਾ ਤੁਹਾਨੂੰ ਸੀਸੀਟੀਵੀ ਦਿਖਾਇਆ ਕਿ ਜਿਹੜੇ ਕਿ ਸੱਤ ਤੋਂ ਅੱਠ ਜਿਹੜੇ ਕਿ ਯੁਵਕ ਆਉਂਦੇ ਇੱਥੇ ਔਰ ਆਉਂਦਿਆਂ ਸਾਰ ਹੀ ਜਿਹੜਾ ਕਿ ਇੱਥੇ ਤੇਜ਼ਧਾਰ ਹਥਿਆਰਾਂ ਨਾਲ ਇੱਥੇ ਹਮਲਾ ਕਰ ਜਾਂ ਕਰਦੇ ਆ।
ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਵੀ ਜਿਹੜੀ ਇੱਕ ਇਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਜਿਹਦੇ ਵਿੱਚ ਹਮਲਾ ਜਿਹੜਾ ਕਰਕੇ ਜਾਂਦੇ ਨੇ ਕੁਝ ਵਿਅਕਤੀ
ਔਰ ਸੀਸੀਟੀਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਉਹ ਜਿਹੜੇ ਲੜਕੇ ਹੈ ਬਿਲਕੁਲ ਇੱਥੇ ਆ ਕੇ ਜਿਹੜਾ ਹਮਲਾ ਕਰਦੇ ਤੇਜ਼ਧਾਰ ਹਥਿਆਰਾਂ ਨਾਲ। ਉਸ ਤੋਂ ਬਾਅਦ ਢਾਬੇ ਦੇ ਹਾਲਾਤ ਵੀ ਦੇਖ ਸਕਦੇ ਹੋ ਕੀ ਹਾਲਾਤ ਹੈ ਇਸ ਟਾਈਮ, ਕਿ ਸਾਰੀਆਂ ਇੱਥੇ ਕੁਰਸੀਆਂ ਔਰ ਟੇਬਲ ਖਿਲਰੇ ਹੋਏ ਆ ਔਰ ਸਮਾਨ ਹੈ ਸਾਰਾ ਇਸ ਤਰ੍ਹਾਂ ਖਿਲ ਰਿਹਾ ਹੋਇਆ।
ਹੋਈ ਹੈ।
ਸੋ ਬਿਲਕੁਲ ਇਹਨਾਂ ਦਾ ਕਹਿਣਾ ਕਿ ਕੁਝ ਪੁਰਾਣਾ ਝਗੜਾ ਸੀ, ਲੇਕਿਨ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਕਿੰਨਾ ਨੇ ਵੱਲੋਂ ਹਮਲਾ ਕੀਤਾ ਗਿਆ, ਲੇਕਿਨ ਹਮਲਾ ਜ਼ਰੂਰ ਇਹਨਾਂ ਦੁਕਾਨ ਤੇ ਹੋਇਆ, ਕਿਉਂਕਿ ਇਹਨਾਂ ਵੱਲੋਂ ਇੱਕ ਸੀਸੀਟੀਵੀ ਦਿਖਾਈ ਗਈ ਹੈ। ਸੋ ਇਹਨਾਂ ਦਾ ਕਹਿਣਾ ਕਿ ਕਾਫੀ ਜਿਹੜਾ ਕਿ ਤੇਜ਼ਧਾਰ ਹਥਿਆਰਾਂ ਨਾਲ ਇੱਥੇ ਹਮਲਾ ਹੋਇਆ ਹੁੰਦਾ ਹੈ, ਔਰ ਅ, ਜਿਹੜੇ ਇੱਥੇ ਗਾਹਕ ਵੀ ਇੱਥੇ ਬੈਠੇ ਹੋਏ ਸੀ, ਔਰ ਇਹਨਾਂ ਦੇ ਭਤੀਜਾ ਜਿਹੜਾ ਕਿ ਸੋਲਾਂ ਕੁ ਸਾਲ ਦਾ ਜਿਹੜੀ ਉਹਦੀ ਉਮਰ ਹੈ, ਸੋ ਉਹਦੇ ਉੱਪਰ ਵੀ ਜਿਹੜਾ ਕਿ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ ਹੈ।
ਜਿਹਦੀ ਤਕਰੀਬਨ ਸੋਲਾਂ ਸਾਲ ਉਮਰ ਦੱਸੀ ਜਾ ਰਹੀ ਹੈ, ਉਹਦੇ ਉੱਪਰ ਦੱਸਿਆ ਰਿਹਾ ਕਿ ਜਿਹੜਾ ਅਟੈਕ ਹੋਇਆ, ਉਹਦੇ ਤੇ ਹਮਲਾ ਆਇਆ ਤਾਂ ਉਹਨੂੰ ਜਿਹੜਾ ਜਲੰਧਰ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਦਾਖਲ ਜਿਹੜਾ ਕਰਵਾ ਦਿੱਤਾ ਗਿਆ।
ਸੋ ਬਿਲਕੁਲ ਜਿਹੜੇ ਕਿ ਮੌਕੇ ਤੇ ਜਿਹੜੇ ਕਿ ਇਹਨਾਂ ਦੇ ਜਿਹੜੇ ਕਿ ਅ, ਕਾਰੀਗਰ ਸੀਗੇ, ਸੋ ਉਹਨਾਂ 'ਚ ਉਹ ਵੀ ਕਿਸੇ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਕਿ ਸਾਰੀ ਗੱਲਬਾਤ ਹੁੰਦੀ ਕੀ ਹੈ।
ਸੋ ਮੌਕੇ ਤੇ ਨਹੀਂ ਪਹੁੰਚਿਆ ਔਰ ਜਿਵੇਂ ਹੀ ਇੱਥੇ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਪਾਰਟੀ ਨਾਲ ਵੀ ਗੱਲਬਾਤ ਕੋਸ਼ਿਸ਼ ਇਹ ਕੀਤੀ ਜਾਏਗੀ ਕੀ ਸਾਰਾ ਮਾਮਲਾ ਸੀ ਤੇ ਕੀ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਇੱਥੋਂ ਦੀ ਵਸੂਲ ਹੋਈ ਹੈ।
ਸੋ ਬਿਲਕੁਲ ਇਹਨਾਂ ਦਾ ਕਹਿਣਾ ਕਿ ਜਿਹੜਾ ਕਿ ਟਾਈਮ ਤੁਹਾਨੂੰ ਦੱਸ ਦਈਏ ਕਿ ਅੱਧਾ ਪੌਣਾ ਘੰਟਾ ਹੋ ਗਿਆ ਜਿਹੜਾ ਹਮਲਾ ਹੋਇਆ ਨੂੰ, ਲੇਕਿਨ ਜਿਹੜੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਨਹੀਂ। ਸੋ ਤੁਹਾਨੂੰ ਦੱਸ ਦਈਏ ਕਿ ਅ, ਜਿਹੜੀ ਪੁਲਿਸ ਚੌਂਕੀ ਹੈ, ਜਿਹੜੀ ਅ, ਬੱਸ ਸਟੈਂਡ ਚੌਂਕੀ ਹੈ, ਇੱਥੋਂ ਦੀ ਵੀਹ ਕਦਮ ਦੀ ਦੂਰੀ ਤੇ ਬੱਸ ਸਟੈਂਡ ਚੌਂਕੀ ਹੈ, ਲੇਕਿਨ ਐਡਾ ਵੱਡਾ ਹਮਲਾ ਹੋਣ ਤੋਂ ਬਾਅਦ ਵੀ ਅ, ਜਿਹੜੀ ਪੁਲਿਸ ਹੈ ਮੌਕੇ ਤੇ ਨਹੀਂ ਪਹੁੰਚਦੀ।
ਦਾ ਕਹਿਣਾ ਸੋ ਜਿਵੇਂ ਪਹੁੰਚਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰੀ। ਹੁਣ ਤੱਕ ਜੁੜੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਤੁਹਾਨੂੰ ਦੱਸ ਦਈਏ ਕਿ ਜੋ ਇਹ, ਅ, ਵਿਅਕਤੀ ਕੁਝ ਵਿਅਕਤੀ ਦੇ ਉੱਪਰ ਆਰੋਪ ਵੀ ਲਗਾ ਰਹੇ, ਲੇਕਿਨ ਸਾਡਾ ਚੈਨਲ ਇਸ ਇਸ ਗੱਲ ਦਾ ਕੋਈ ਅ, ਪੁਸ਼ਟੀ ਨਹੀਂ ਕਰਦਾ ਜੋ ਆਰੋਪ ਲਗਾ ਰਹੇ ਕਿ ਉਹੀ ਵਿਅਕਤੀ ਸੀਗੇ ਜਾਂ ਨਹੀਂ, ਲੇਕਿਨ ਸੀਸੀਟੀਵੀ ਜਿਹੜੀ ਇਹਨਾਂ ਦਿਖਾਈ ਹੈ ਤੇ ਕੁਝ ਯੁਵਕਾਂ ਵੱਲੋਂ ਜੋ ਹਮਲਾ ਜ਼ਰੂਰ ਕੀਤਾ ਗਿਆ ਹੈ। ਜੋ ਦੂਜਾ ਪੱਖ ਵੀ ਕੋਈ ਆਪਣਾ ਪੱਖ ਰੱਖਣਾ ਚਾਹੇ ਤਾਂ ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ ਹੈ। ਸੋ ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।